ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ।
ਜਿਵੇਂ ਮਹਿੰਦਰਾ ਦਾ ਟਰੈਕਟਰ ਆਇਆ, ਪਾਵਰ ਟਰੈਕ ਦੇ ਟਰੈਕਟਰ ਆ, ਦੋ Piston ਪਏ ਹਨ, ਇੱਕ ਆ ਛੋਟੇ ਸਾਈਜ਼ ਵਾਲਾ ਨੱਬੇ ਐਮ ਐਮ ਦਾ, ਇੱਕ ਇੱਕ ਸੌ ਦਸ ਸਾਈਜ਼।
ਸਭ ਤੋਂ ਪਹਿਲਾਂ ਜੋ ਆਪਾਂ ਚੰਗੀ ਤਰ੍ਹਾਂ ਟਾਪੇ ਨੂੰ ਵਾਸ਼ ਕਰ ਲਿਆ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਆਓ ਵੀ ਮਿੱਤਰੋ, ਅੱਜ ਗੱਲਬਾਤ ਕਰਦੇ ਆਂ ਫਿਰ ਆਪਾਂ ਨਵੇਂ ਟੌਪਿਕ ਦੇ ਉੱਪਰ, ਜੋ ਕਿ ਫੋਰਡ ਦੀ ਲਿਫਟ ਬਾਰੇ ਆ। ਕਿਉਂਕਿ ਪਹਿਲਾਂ ਆਪਾਂ ਫੋਰਡ ਦੀ ਲਿਫਟ ਖੋਲੀ ਸੀ, ਤੁਹਾਨੂੰ ਸੈਂਸਿੰਗ ਬਾਰੇ ਕੁਝ ਦੱਸਿਆ ਆਪਾਂ। ਅੱਜ ਆਪਾਂ ਸੱਜਣੋ ਇਸ ਟਰੈਕਟਰ ਦਾ ਜਿਹੜਾ ਲਿਫਟ ਟਾਪਾ ਫਿੱਟ ਕਰਾਂਗੇ ਤੇ ਦਿਖਾਵਾਂਗੇ ਕਿਹੜੇ-ਕਿਹੜੇ ਆਪਾਂ ਪਾਰਟਸ ਦਾ ਕੰਮ ਕਰਵਾਇਆ ਟਰੈਕਟਰ ਦੇ। ਤੇ ਚਲੋ ਮਿੱਤਰੋ, ਬਣੇ ਰਹੋ ਵੀਡੀਓ ਦੇ ਨਾਲ ਤੇ ਸਾਰਾ ਕੁਝ ਦੱਸਾਂਗੇ ਅੱਜ ਤੁਹਾਨੂੰ। ਤੇ ਚਲੋ ਕਰਦੇ ਹਾਂ ਸ਼ੁਰੂਆਤ ਆਪਾਂ ਵੀਡੀਓ ਦੀ।
ਲਓ ਸੱਜਣੋ, ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਦਿੰਨੇ ਆ ਇੰਜਨ ਬਾਰੇ। ਬਾਕੀ ਤੁਹਾਨੂੰ ਜਿਹੜਾ ਅੱਜ ਦੇ ਡੇ ਦੇ ਵਿੱਚ ਵਰਕ ਹੋਇਆ ਸਾਰਾ ਤੁਹਾਨੂੰ ਲਾਸਟ ਦੇ ਵਿੱਚ ਦਿਖਾਵਾਂਗੇ ਇਸ ਟੌਪਿਕ ਤੋਂ ਬਾਅਦ ਇਸੇ ਵੀਡੀਓ ਦੇ ਵਿੱਚ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਪਿਸਟਨਾਂ ਬਾਰੇ ਕਰਨੀ ਹੈ ਮਿੱਤਰੋ। ਇਹ ਜਾਣਕਾਰੀ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਊਗੀ, ਜਿਹੜੇ ਭਰਾ ਨਵੇਂ ਕੰਮ ਸਿੱਖ ਰਹੇ ਨੇ ਜਾਂ ਜਿਹੜੇ ਸਟੂਡੈਂਟ ਵੀਰ ਮਕੈਨੀਕਲ ਦਾ I T I ਕਰਦੇ ਨੇ ਜਾਂ Engineering ਦਾ ਕੋਰਸ ਕਰਦੇ ਨੇ। ਦੇਖੋ ਸੱਜਣੋ, ਇਹਦੇ ਵਿੱਚ ਆਪਾਂ ਕਿਸੇ ਨੂੰ ਸਿਖਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਜਿੱਥੋਂ ਤੱਕ ਆਪਾਂ ਨੂੰ ਆਪਣੇ ਤਜਰਬੇ ਦੇ ਨਾਲ ਨੌਲੇਜ ਆਈ ਆ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਦੇਖੋ ਸੱਜਣੋ, ਕੋਈ ਵੀ ਇੰਜਨ ਹੁੰਦਾ, ਜਿਵੇਂ ਸਾਰਿਆਂ ਨੂੰ ਪਤਾ ਹੀ ਆ, ਕਈ ਇੰਜਨਾਂ ਦੇ ਵਿੱਚ ਬੋਰ ਸਾਈਜ਼ ਛੋਟਾ ਆ, ਕਈਆਂ ਦੇ ਵਿੱਚ ਬੋਰ ਸਾਈਜ਼ ਵੱਡਾ ਆ, ਪਰ ਲੇਕਿਨ ਪਾਵਰ ਕਈ ਇੰਜਨਾਂ ਦੀ ਬੋਰ ਸਾਈਜ਼ ਛੋਟੇ ਦੇ ਵਿੱਚ ਵੀ ਓਨੀ ਹੁੰਦੀ ਆ ਤੇ ਬੋਰ ਸਾਈਜ਼ ਵੱਡੇ ਦੇ ਵਿੱਚ ਵੀ ਓਨੀ ਹੁੰਦੀ ਆ। ਇਹਦੇ ਵਿੱਚ ਸਿਲੰਡਰਾਂ ਦੇ ਨਾਲ ਕੋਈ ਕੰਪੈਰੀਜ਼ਨ ਨਹੀਂ ਕਰਦੇ ਆਪਾਂ, ਸਿਰਫ ਤੁਹਾਨੂੰ ਪਿਸਟਨਾਂ ਦੇ ਬਾਰੇ ਤੇ ਇੰਜਨ ਦੀ ਕੁਝ ਫਿਟਿੰਗ ਬਾਰੇ ਤੁਹਾਡੇ ਨਾਲ ਡਿਸਕਸ ਕਰਦੇ ਹਾਂ। ਇਹਦੇ 'ਚ ਡਿਸਕਸ ਇਹ ਕਰਨੀ ਆ ਵੀ ਆਪਾਂ ਨੂੰ ਕਿਹੜੇ ਇੰਜਨ ਦੇ ਵਿੱਚ ਐਕੂਰੇਸੀ ਜ਼ਿਆਦਾ ਜ਼ਰੂਰਤ ਹੁੰਦੀ ਆ, ਕਿਹੜੇ ਇੰਜਨ ਦੇ ਵਿੱਚ ਐਕੂਰੇਸੀ ਦੀ ਘੱਟ ਜ਼ਰੂਰਤ ਹੁੰਦੀ ਆ। ਦੇਖੋ, ਫੁੱਲ ਐਕੂਰੇਸੀ ਤਾਂ ਹਰ ਇੱਕ ਟਰੈਕਟਰ ਦੇ ਕੰਮ ਦੇ ਵਿੱਚ ਕਰਨੀ ਚਾਹੀਦੀ ਹੈ, ਚਾਹੇ ਮੋਟਰਸਾਈਕਲ ਦੇ ਇੰਜਨ ਦਾ ਹੋਵੇ, ਭਾਵੇਂ ਟਰੈਕਟਰ ਦਾ ਹੋਵੇ, ਟਰੱਕ ਦਾ ਹੋਵੇ, ਕੋਈ ਹੋਵੇ, ਐਕੂਰੇਸੀ ਤਾਂ ਆਪਾਂ ਨੂੰ ਜ਼ਰੂਰ ਕਰਨੀ ਪੈਂਦੀ ਹੈ ਹਰ ਇੰਜਨ ਦੇ ਵਿੱਚ। ਪਰ ਲੇਕਿਨ ਕੁਝ ਇੰਜਨ ਇਹੋ ਜਿਹੇ ਹੁੰਦੇ ਨੇ ਜਿਹੜੇ ਐਕੂਰੇਸੀ ਥੋੜ੍ਹੀ ਜਿਹੀ ਮਾੜੀ ਮੋਟੀ ਗਲਤੀ ਵਿੱਚ ਸਹਾਰ ਕੇ ਚੱਲ ਸਕਦੇ ਨੇ।
ਸਭ ਤੋਂ ਪਹਿਲਾਂ ਉਸ ਇੰਜਨ ਦੀ ਗੱਲ ਕਰਦਾ ਜਿਨ੍ਹਾਂ ਦੇ Piston ਸਾਈਜ਼ ਛੋਟੇ ਨੇ, ਜਿਵੇਂ ਮਹਿੰਦਰਾ ਦਾ ਟਰੈਕਟਰ ਆਇਆ, ਪਾਵਰ ਟਰੈਕ ਦੇ ਟਰੈਕਟਰ ਆ ਗਏ, ਜਿਨ੍ਹਾਂ ਦਾ ਕਹਿਣ ਦਾ ਮਤਲਬ ਸੋਨਾਲੀਕਾ ਸਾਈਜ਼, ਜਿਨ੍ਹਾਂ ਦੇ ਵਿੱਚ ਨੱਬੇ ਐਮ ਐਮ ਦਾ ਸਾਈਜ਼ ਤੋਂ ਪਚਾਨਵੇਂ ਐਮ ਐਮ ਦੇ ਸਾਈਜ਼, ਸੌ ਐਮ ਐਮ ਦਾ ਸਾਈਜ਼ ਤੱਕ Piston ਆਇਆ, ਉਹਨਾਂ ਦੀ ਗੱਲਬਾਤ ਤੁਹਾਡੇ ਨਾਲ ਕਰ ਦਾਂਗਾ। ਇਹਦੇ ਵਿੱਚ ਤੁਹਾਨੂੰ ਵਾਲਾਂ ਦੀ ਐਕੂਰੇਸੀ, ਕਹਿਣ ਦਾ ਮਤਲਬ ਵਾਲ ਜੇ ਤੁਹਾਡੇ ਹੈੱਡ ਦੇ ਬਰੋਬਰ ਆ ਤਾਂ ਹੈੱਡ ਦੇ ਬਰੋਬਰ ਹੀ ਰੱਖਣੇ ਪੈਣਗੇ, ਜੇ ਹੈੱਡ ਤੋਂ ਦਸ ਉੱਚੇ ਆ ਤਾਂ ਦਸ ਉੱਚੇ ਹੀ ਰੱਖਣੇ ਪੈਣਗੇ। ਇਦਾਂ ਨਹੀਂ ਤੁਸੀਂ ਕਰ ਸਕਦੇ ਵੀ ਇੱਕ ਸਿਲੰਡਰ ਦੇ ਦਸ ਰੱਖਤੇ, ਦੂਜੇ ਸਿਲੰਡਰ ਦੇ ਤੁਸੀਂ ਪੰਜ ਰੱਖਤੇ, ਤੀਜੇ ਦੇ ਚਾਰ ਰੱਖਤੇ। ਇੱਥੇ ਛੋਟੇ Piston ਵਾਲਾ ਸਾਈਜ਼ ਵਾਲਾ Piston ਆ ਜਿਹੜਾ, ਉਹ ਇੰਜਨ ਮਿਸਿੰਗ ਦੀ ਪ੍ਰੋਬਲਮ ਦੇਊਗਾ। ਕਹਿਣ ਦਾ ਮਤਲਬ ਸਲਾਂਸਰ ਦੇ ਵਿੱਚੋਂ ਆਵਾਜ਼ ਸਾਫ਼ ਨਹੀਂ ਆਉਣੀਗੀ। ਇੱਥੇ ਕੰਪੈਰੀਜ਼ਨ ਕਰਦੇ ਆਪਾਂ ਵੱਡੇ ਸਾਈਜ਼ ਦੇ Piston ਦਾ। ਜਿਵੇਂ ਮੇਰੇ ਕੋਲ ਦੋ Piston ਪਏ ਹਨ, ਇੱਕ ਆ ਛੋਟੇ ਸਾਈਜ਼ ਵਾਲਾ ਨੱਬੇ ਐਮ ਐਮ ਦਾ, ਇੱਕ ਇੱਕ ਸੌ ਦਸ ਸਾਈਜ਼ ਦਾ। ਹੁਣ ਵੱਡੇ ਸਾਈਜ਼ ਵਾਲੇ Piston ਦੇ ਵਿੱਚ ਤੁਸੀਂ ਇੱਕ ਸਿਲੰਡਰ ਦਾ ਜਾਂ ਟੌਪਿੰਗ ਦਸ ਦੀ ਥਾਂ ਪੰਦਰਾਂ ਰੱਖ ਦੋਗੇ ਜਾਂ ਦਸ ਦੀ ਥਾਂ ਪੰਜ ਰੱਖ ਦੋਗੇ, ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ, ਸਾਊਂਡ ਦੇ ਵਿੱਚ ਇੱਕੋ ਜਿਹੀ ਆਵਾਜ਼ ਹੀ ਕੱਢੂਗਾ। ਕਾਰਨ ਕਿਉਂ? ਕਿਉਂਕਿ ਉਹਦਾ ਜਿਹੜਾ ਕੰਪਰੈਸ਼ਰ ਕੰਪਰੈਸ਼ਰ ਆ ਉਹ ਜ਼ਿਆਦਾ ਬਣਦਾ ਗਾ। ਜ਼ਿਆਦਾ ਕੰਪਰੈਸ਼ਰ ਬਣਨ ਦੇ ਕਾਰਨ ਕਰਕੇ ਮਾੜੀ ਮੋਟੀ ਗਲਤੀ ਨਾਲ ਤੁਹਾਡੀ ਆਵਾਜ਼ 'ਚ ਕੋਈ ਫਰਕ ਨਹੀਂ ਪੈਂਦਾ। ਜੇ ਇੱਥੇ ਛੋਟੇ Piston ਦੀ ਗੱਲ ਕਰੀਏ ਆਪਾਂ, ਇਹਦੇ ਵਿੱਚ ਜੇ ਤੁਸੀਂ ਮਾੜਾ ਮੋਟਾ ਵੀ ਗੈਪ ਦੇ ਵਿੱਚ ਫਰਕ ਰੱਖ ਦੋਗੇ ਤਾਂ ਤੁਹਾਡੇ ਟਰੈਕਟਰ ਦੀ ਜਾਂ ਤਾਂ ਧੂੰਆਂ ਮਾਰੂਗਾ, ਜਾਂ ਖਿਚਾਈ ਨਹੀਂ ਕਰਨੀ, ਜਾਂ ਆਵਾਜ਼ ਨਹੀਂ ਟਰੈਕਟਰ ਦੀ ਸਹੀ ਬਣਨੀ। ਇਹੀ ਫਰਕ ਹੁੰਦਾ ਗਾ ਛੋਟੇ ਤੇ ਵੱਡੇ Piston ਦੀ ਐਕੂਰੇਸੀ ਦੇ ਵਿੱਚ ਇੰਜਨ ਦੇ ਵਿੱਚ। ਤੁਸੀਂ ਸਮਝ ਹੀ ਗਏ ਹੋਣਗੇ। ਜੇ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਮੇਰਾ ਕਹਿਣ ਦਾ ਮਤਲਬ ਇਹ ਆ, ਮੰਨ ਲਓ ਹੁਣ ਤੁਸੀਂ ਟਾਪ ਆ Piston ਦੀ ਪੰਦਰਾਂ ਰੱਖਦੇ ਹੋ ਤੇ ਚਾਰ ਸਿਲੰਡਰ ਇੰਜਨ ਦੀ ਗੱਲ ਕਰਦਾ ਜਾਂ ਤਿੰਨ ਇੰਜਨ ਦੀ, ਤਿੰਨ ਸਿਲੰਡਰ ਦੀ। ਜੇ ਮੰਨ ਲਓ ਇੱਕ ਨੰਬਰ Piston ਆ, ਇੱਕ ਨੰਬਰ ਦੀ ਤੁਸੀਂ ਟੌਪਿੰਗ ਪੰਦਰਾਂ ਰੱਖਦੇ ਹੋ, ਦੋ ਨੰਬਰ Piston ਦੀ ਤੁਸੀਂ ਦਸ ਰੱਖਤੀ, ਤਿੰਨ ਨੰਬਰ Piston ਦੀ ਵੀਹ ਰੱਖਤੀ, ਤਾਂ ਇਹ ਟਰੈਕਟਰ ਦੀ ਸਾਊਂਡ ਬਿਲਕੁਲ ਨਹੀਂ ਬਣਨੀ ਤੇ ਨਾ ਹੀ ਖਿਚਾਈ ਕਰੂਗਾ ਟਰੈਕਟਰ, ਤੇ ਸਾਊਂਡ ਜਿਹੜੀ ਗਰਮ ਵੀ ਹੋਊਗਾ ਟਰੈਕਟਰ, ਆਵਾਜ਼ ਵੀ ਨਹੀਂ ਪ੍ਰੋਪਰ ਸਲਾਂਸਰ ਦੇ ਵਿੱਚੋਂ ਨਿਕਲਣੀ। ਹੁਣ ਇੱਧਰ ਆ ਜਾਓ ਵੱਡੇ Piston ਤੇ। ਜੇ ਵੱਡੇ Piston ਦੀ ਮੰਨ ਲਓ ਇੱਕ ਨੰਬਰ Piston ਦੀ ਟੌਪ ਤੁਸੀਂ ਪੰਦਰਾਂ ਰੱਖਤੀ, ਦੋ ਨੰਬਰ ਦੀ ਜੇ ਵੀਹ ਕਰਤੀ, ਤਿੰਨ ਨੰਬਰ ਦੀ ਦਸ ਕਰਤੀ, ਤਾਂ ਇਹਦੀ ਆਵਾਜ਼ ਦੇ ਵਿੱਚ ਕੋਈ ਫਰਕ ਨਹੀਂ ਪੈਣਾ। ਕਾਰਨ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਦਾ ਕੰਪਰੈਸ ਹਵਾ ਨੂੰ ਜ਼ਿਆਦਾ ਕਰਦਾ, ਜਿਹਦੇ ਕਾਰਨ ਕਰਕੇ ਬਹੁਤਾ ਫਰਕ ਨਹੀਂ ਆਪਸ ਵਿੱਚ ਪੈਂਦਾ ਪੈਂਦਾ। ਪਰ ਮੈਂ ਐ ਨਹੀਂ ਆਂਹਦਾ ਵੀ ਤੁਸੀਂ ਇੰਜਨ ਦੇ ਜਦੋਂ ਐਕੂਰੇਸੀ ਕਰੋ ਜਾਂ ਇੰਜਨ ਫਿੱਟ ਕਰੋ, ਤੁਸੀਂ ਉਹਦੇ ਵਿੱਚ ਮਾੜਾ ਮੋਟਾ ਫਰਕ ਛੱਡੋ, ਕਿਉਂਕਿ ਅਸੀਂ ਫਰਕ ਨਹੀਂ ਛੱਡਦੇ, ਚਾਹੇ ਵੱਡੇ Piston ਵਾਲਾ ਇੰਜਨ ਹੋਵੇ ਚਾਹੇ ਛੋਟੇ Piston ਵਾਲਾ ਇੰਜਨ ਹੋਵੇ। ਇਹਦੇ ਵਿੱਚ ਸਿਰਫ ਤੁਹਾਨੂੰ ਇਸ ਬਾਰੇ ਦੱਸ ਰਹੇ ਆ, ਨਾ ਕਿ ਤੁਸੀਂ ਹੁਣ ਵੱਡੇ Piston ਵਾਲੇ ਇੰਜਨ ਦੇ ਵਿੱਚ ਇੱਕ ਦੀ ਦਸ ਰੱਖਤੀ, ਪੰਜ ਦੀ ਸਾਡੀ ਰੀਸ ਨਾਲ ਤੁਸੀਂ ਟਾਪ ਰੱਖ ਲਓ। ਇਹਦਾ ਮੈਂ ਇਹ ਨਹੀਂ ਕਹਿ ਰਿਹਾ ਤੁਹਾਨੂੰ ਵੀ ਤੁਸੀਂ ਸਾਡੇ ਮੁਤਾਬਕ, ਜੇ ਮੈਂ ਕਹਿ ਰਿਹਾ ਤਾਂ ਇਹਦੇ ਮੁਤਾਬਕ ਤੁਸੀਂ ਟਾਪ ਰੱਖੋ ਰੱਖੋ ਐਕੂਰੇਸੀ, ਚਾਹੇ ਵੱਡਾ Piston ਹੋਵੇ ਚਾਹੇ ਛੋਟਾ। ਬਸ ਇਹਦੇ ਵਿੱਚ ਫਰਕ ਇੰਨੇ ਦੱਸਦਾ ਵੀ ਜੇ ਮੰਨ ਲਓ ਇਹਦੇ ਵਿੱਚ ਤੁਸੀਂ ਮਾੜੀ ਮੋਟੀ ਗਲਤੀ ਛੱਡ ਦਿੰਦੇ ਆ ਛੋਟੇ Piston ਦੇ ਵਿੱਚ, ਤਾਂ ਇਹ ਆਵਾਜ਼ ਕਦੇ ਨਹੀਂ ਬਣਾਉਂਦਾ। ਵੱਡੇ ਵਿੱਚ ਮਾੜੀ ਮੋਟੀ ਗਲਤੀ ਚੱਲ ਜਾਂਦੀ, ਚੱਲੂਗਾ ਜ਼ਰੂਰ ਪਰ ਲੇਕਿਨ ਪ੍ਰੋਪਰ ਢੰਗ ਨਾਲ ਨਹੀਂ ਚੱਲਣਾ।
ਇਹਦੇ ਵਿੱਚ ਦੱਸਣ ਦਾ ਫਰਜ਼ ਇਹੀ ਆ ਵੀ ਛੋਟੇ Piston ਦੇ ਨਾਲ ਤੁਹਾਡਾ ਆਵਾਜ਼ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈਂਦਾ। ਜੇ ਮਾੜਾ ਮੋਟੀ ਤੁਸੀਂ ਐਕੂਰੇਸੀ ਦੇ ਵਿੱਚ ਜਾਂ Piston ਦੇ ਟੌਪਿੰਗ ਦੇ ਵਿੱਚ ਜਾਂ ਵਾਲ ਦੇ ਉੱਚੇ ਨੀਵੇਂ ਦੇ ਵਿੱਚ ਫਰਕ ਛੱਡ ਦੋਗੇ ਤਾਂ ਮਿਸਿੰਗ ਕਰੂਗਾ ਟਰੈਕਟਰ। ਵੱਡੇ Piston ਵਾਲਾ ਥੋੜੀ ਘਣੀ ਫਰਕ ਨਹੀਂ ਇੰਨਾ ਪਾਉਂਦਾ ਆਵਾਜ਼ ਦੇ ਵਿੱਚ। ਚਲੋ ਮਿੱਤਰੋ, ਇਸ ਤੋਂ ਬਾਅਦ ਕਰਦੇ ਹਾਂ ਜੋ ਆਪਣਾ ਵਰਕਸ਼ਾਪ ਤੇ ਕੰਮ ਆਇਆਗਾ, ਫੋਰਡ ਦੀ ਲਿਫਟ ਵਗੈਰਾ ਫਿੱਟ ਕਰਦੇ ਹਾਂ ਤੇ ਬਾਕੀ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਾਰਾ ਦਿਖਾਵਾਂਗੇ ਤੁਹਾਨੂੰ।
ਸਭ ਤੋਂ ਪਹਿਲਾਂ ਜੋ ਆਪਾਂ ਚੰਗੀ ਤਰ੍ਹਾਂ ਟਾਪੇ ਨੂੰ ਵਾਸ਼ ਕਰ ਲਿਆ, ਨਟ ਬੋਲਟ ਵੀ ਧੋ ਲਏ ਚੰਗੀ ਤਰ੍ਹਾਂ। ਹੁਣ ਆਪਾਂ ਇਧਰੋਂ ਪੈਰਦਾਨ ਲਾਹ ਕੇ ਪੀਟੀਓ ਪਲੇਟ ਖੋਲ ਕੇ ਆਪਾਂ ਇਹਦੀ ਤੇ ਇੱਕ ਤਾਂ ਇਹਦੇ ਫਿਲਟਰ ਕੱਢਣੇ ਬਾਹਰ, ਇੱਕ ਤਾਂ ਇਹਦੇ ਫਿਲਟਰ ਕੱਢਣੇ ਬਾਹਰ ਪੀਟੀਓ ਪਲੇਟ ਖੋਲ ਕੇ ਤੇ ਪੈਰਦਾਨ ਲਾਹ ਕੇ, ਕਿਉਂਕਿ ਤੁਹਾਨੂੰ ਪਤਾ ਅੰਦਰਲਾ ਫਿਲਟਰ ਇਦਾਂ ਨਹੀਂ ਨਿਕਲਦਾ। ਨੰਬਰ ਦੋ ਤੇ ਆਪਾਂ ਇਹਦੀ ਇੱਕ ਪੀਟੀਓ ਕੱਢਾਂਗੇ ਬਾਹਰ। ਪੀਟੀਓ ਕੱਢ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਧੋਵਾਂਗੇ ਵਿੱਚੋਂ ਤਾਂ ਜੋ ਕੋਈ ਕਚਰਾ ਨਾ ਰਵੇ। ਤੇ ਇੱਧਰ ਆਪਣਾ ਡਿਸਟ੍ਰੀਬਿਊਟਰ ਜਿਹੜਾ ਤੁਸੀਂ ਆ ਲਿਫਾਫੇ ਦੇ ਵਿੱਚ ਦੇਖ ਰਹੇ ਹੋ, ਇਹਦਾ ਵੀ ਆਪਣਾ ਕੰਮ ਹੋ ਚੁੱਕਿਆ। ਆ ਵਾਲ ਵਗੈਰਾ ਦਾ ਦਬਾਅ ਵੀ ਉਹਨਾਂ ਨੇ ਵਧਾਤਾ ਆ, ਤੁਸੀਂ ਦੇਖ ਸਕਦੇ ਹੋ। ਇਧਰ ਲਿਫਟ ਪੰਪ ਨਵਾਂ ਲਾਤਾ ਆ, ਤੁਸੀਂ ਦੇਖ ਲਿਓ। ਜੇਕੇ ਵਾਲੇ ਤੋਂ ਆਪਾਂ ਲਿਫਟ ਪੰਪ ਵੀ ਨਵਾਂ ਲਵਾਤਾ ਇਹਦੇ ਤੇ। ਫਿਲਟਰ ਉਹ ਆਪਣੇ ਆਪ ਦੇ ਕੋਲੋਂ ਦਿੰਦੇ ਹੁੰਦੇ ਆ ਮੋਟੀ ਜਾਲੀ ਵਾਲਾ। ਚਲੋ ਧੋਨੇ ਆਪਾਂ ਇਹਨੂੰ ਚੰਗੀ ਤਰ੍ਹਾਂ ਵਿੱਚੋਂ ਧੋ ਕੇ ਤੇ ਫਿਰ ਕਰਦੇ ਆਪਾਂ ਟਾਪੇ ਦੇ ਉੱਪਰ ਡਿਸਟ੍ਰੀਬਿਊਟਰ ਫਿੱਟ। ਜੋ ਆਪਾਂ ਫਿਲਟਰ ਕੱਢ ਲਿਆ ਸੀ ਬਾਹਰ ਆ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਗੰਦ ਇੰਨਾ ਨਿਕਲ ਰਿਹਾ ਹੈਗਾ। ਹੁਣ ਕਰਤਾ ਆਪਾਂ ਸਾਫ਼ ਬਿਲਕੁਲ। ਇਧਰ ਪੀਟੀਓ ਵੀ ਕੱਢ ਲਈ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪੀਟੀਓ ਕੱਢ ਕੇ ਬੁਸ਼ ਸੌਰੀ ਫਿਲਟਰ ਨਿਕਲਦਾ ਹੈਗਾ। ਤੇ ਅੱਜ ਬਾਰਿਸ਼ ਵਾਹਵਾ ਪੈ ਗਈ ਆ। ਇੱਧਰ ਵੀ ਆਪਾਂ ਸਾਫ਼ ਕਰਦੇ ਇਹਨੂੰ ਵਿੱਚੋਂ, ਸਾਫ਼ ਕਰਕੇ ਤੇ ਫਿਰ ਪੁਣ ਕੇ ਆਪਾਂ ਤੇਲ ਪਾ ਦਿਆਂਗੇ। ਇਹ ਲੀਰਾਂ ਨਾਲ ਕਰਨਾ ਪਊ। ਲਓ ਮਿੱਤਰੋ, ਪਾਰਟਸ ਆਪਣਾ ਵਾਸ਼ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਚਲੋ ਇਸ ਤੋਂ ਬਾਅਦ ਕਰਦੇ ਹਾਂ ਆਪਾਂ ਟਾਪੇ ਦੀ ਫਿਟਿੰਗ। ਸਭ ਤੋਂ ਪਹਿਲਾਂ ਕਰਾਂਗੇ ਡਿਸਟ੍ਰੀਬਿਊਟਰ ਫਿੱਟ। ਬਾਕੀ ਜਦੋਂ ਤੁਸੀਂ ਫੋਰਡ ਦਾ ਟਾਪਾ ਖੋਲੋ ਤਾਂ ਇੱਕ ਆਹ ਗੋਲੀ ਤੇ ਸੀਟ ਜ਼ਰੂਰ ਨਵੀਂ ਪਾ ਦਿਆ ਕਰੋ, ਕਿਉਂਕਿ ਇਹ ਵੀ ਆਪਾਂ ਇਹਦੇ 'ਚ ਨਵੀਂ ਪਾਵਾਂਗੇ, ਕਿਉਂਕਿ ਕਈ ਵਾਰੀ ਇਹ ਜ਼ਿਆਦਾ ਸੀਟ ਲੀਕ ਹੋ ਜੇ ਤਾਂ ਤੁਹਾਡਾ ਟਰੈਕਟਰ ਲਿਫਟ ਡਾਊਨ ਕਰਨ ਲੱਗ ਪੈਂਦਾ, ਕਿਉਂਕਿ ਇਸ ਵਾਲ ਨੇ ਹੀ ਜਿਹੜਾ ਤੇਲ ਪੰਪ ਨੇ ਧੱਕਤਾ ਉਹਨੂੰ ਵਾਪਸ ਨਹੀਂ ਆਉਣ ਦੇਣਾ ਹੁੰਦਾਗਾ। ਚਲੋ ਇਹ ਪੈਣੀ ਆ ਆਹ ਜਗ੍ਹਾ ਤੇ ਆਪਣਾ ਖੁੱਲ ਕੇ।
ਲਓ, ਲਿਫਟ ਆਪਣੀ ਹੋ ਗਈ ਫਿੱਟ ਤੇ ਸੋ ਇਸ ਤੋਂ ਬਾਅਦ ਕਰਦੇ ਹਾਂ ਆਪਾਂ ਲਿਫਟ ਪੰਪ ਫਿੱਟ, ਜੋ ਆਪਾਂ ਤੁਹਾਨੂੰ ਸਵੇਰ ਦਿਖਾਇਆ ਸੀ, ਆਪਾਂ ਨਵਾਂ ਪਵਾ ਕੇ ਲਿਆਂਦਾ ਏ। ਤੇ ਇਹ ਕਰਦੇ ਹਾਂ ਫਿੱਟ ਆਪਾਂ ਤੇ ਲਾ ਕੇ ਟਿੱਕੀ ਦਾ ਰੋਡ ਰਿੰਗ ਇਹ ਵੀ ਟਾਈਟ ਕਰਦੇ ਹਾਂ ਆਪਾਂ ਇਹਦੇ ਨਟ, ਤੇ ਉਸ ਤੋਂ ਬਾਅਦ ਕਰਕੇ ਸੀਟ ਤੇ ਸਟਾਰਟ ਕਰਕੇ ਚੈੱਕ ਕਰਾਉਣਾ ਤੁਹਾਨੂੰ ਲਿਫਟ। ਚਲੋ, ਲਿਫਟ ਪੰਪ ਤੇ ਲਿਫਟ ਆਪਣੀ ਫਿੱਟ ਹੋ ਗਈ ਤੇ ਸਟਾਰਟ ਕਰਕੇ ਆਪਾਂ ਲਿਫਟ ਚੁਕਾ ਕੇ ਦੇਖਦੇ ਹਾਂ। ਆ ਤੁਸੀਂ ਦੇਖ ਸਕਦੇ ਹੋ, ਲਿਫਟ ਚੱਕ ਲਈ ਆ, ਐਨ ਓਕੇ ਆ। ਬਾਕੀ ਇਹ ਥੱਲੇ ਤਾਂ ਨਹੀਂ ਜਾਂਦੀ ਕਿਉਂਕਿ Piston ਟਾਈਟ ਆ। Piston ਟਾਈਟ ਕਰਕੇ ਥੋੜਾ ਚੜ੍ਹਨਾ ਪੈਂਦਾ ਉੱਪਰ। ਤੇ ਚਲੋ, ਬਾਕੀ ਆਪਣਾ ਕੰਮ ਇਹਦਾ ਕੰਪਲੀਟ ਹੋ ਗਿਆ ਟਰੈਕਟਰ ਦਾ। ਬਾਕੀ ਇਹਦੇ ਲਿਫਟ ਵਾਲਾ ਫਿਲਟਰ ਜਾਲੀ ਵਾਲਾ ਲਾਤਾ। ਲਓ ਜੀ, ਕੰਮ ਹੋ ਗਿਆ ਕੰਪਲੀਟ ਐਂਡ ਓਕੇ। ਚਲੋ, ਜੋ ਆਪਾਂ ਪਾਵਰ ਟਰੈਕ ਦੇ ਬੋਸ਼ ਦੀ ਲੋੜ ਪੈ ਗਈ ਸੀ, ਉਹ ਆਪਾਂ ਆਏ ਸੀਗੇ ਇੱਥੇ ਬਾਈ ਨੂੰ ਫੜਾਉਣ। ਤੇ ਇਧਰ ਪਿੰਨਾ ਇਧਰ ਬਾਈ ਇੱਕ ਸਟਾਰਾਂ ਦਾ ਕੰਮ ਕਰੀ ਜਾਂਦਾ ਗਾ, ਤੁਸੀਂ ਦੇਖ ਸਕਦੇ ਹੋ। ਬਾਕੀ ਪਾਵਰ ਟਰੈਕ ਦਾ ਆਪਣਾ ਇੰਜਣ ਬਣ ਰਿਹਾ ਹੈਗਾ ਆ, ਤੁਸੀਂ ਦੇਖ ਸਕਦੇ ਹੋ।
ਕਿਉਂਕਿ ਇਹਦੇ ਬੁਸ਼ਾਂ ਦੀ ਲੋੜ ਪੈ ਗਈ ਸੀਗੀ। ਆ ਬੁਸ਼ ਬਾਈ ਨੂੰ ਦੇਣ ਆਏ ਆਪਾਂ ਆ ਰਾੜਾਂ ਵਾਲੇ, ਕਿਉਂਕਿ ਓਵਰਸਾਈਜ਼ ਬੁਸ਼ ਚਾਹੀਦੇ ਸੀਗੇ। ਚਲੋ ਬੁਸ਼ ਆਪਾਂ ਫੜਾਤੇ ਤੇ ਚੱਲਦੇ ਹਾਂ ਇਸ ਤੋਂ ਬਾਅਦ ਵਰਕਸ਼ਾਪ ਤੇ ਆਪਾਂ। ਬਾਕੀ ਕੋਟ ਆਪਾਂ ਫੜਾਏ ਸੀਗੇ ਰਾੜਾਂ ਦੇ ਬੁਸ਼, ਤੁਸੀਂ ਦੇਖਿਆ ਵੀਡੀਓ ਦੇ ਵਿੱਚ। ਤੇ ਬਾਲਟੀਆਂ ਵਗੈਰਾ ਕਰਕੇ ਸਾਫ਼, ਤੇ ਮੌਸਮ ਵੀ ਖਰਾਬ ਹੋਇਆ ਪਿਆ ਹੈਗਾ। ਤੇ ਚਲੋ ਅੱਜ ਦੇ ਵਰਕ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।